ਮੱਕੀ ਦਾ ਅਚਾਰ ਪਾਉਣ ਵਾਸਤੇ ਪੂਰਾ ਸੀਜ਼ਨ ਜ਼ੋਰਾਂ 'ਤੇ ਹਨ। ਜਿਨ੍ਹਾਂ ਕਿਸਾਨ ਵੀਰਾਂ ਨੇ ਮੱਕੀ ਬੀਜੀ ਹੈ, ਉਹ ਅਚਾਰ ਪਾ ਰਹੇ ਨੇ। ਆਹ ਦੇਖੋ, ਨਵੀਂ ਟੈਕਨੀਕ ਨਾਲ ਵਧੀਆ ਮਸ਼ੀਨਾਂ ਆ ਗਈਆਂ। ਮੱਕੀ ਨੂੰ ਕੁਤਰ ਕੇ ਟਰਾਲੀ 'ਚ ਪਾਇਆ ਜਾ ਰਿਹਾ। ਇਹ ਦੇਖੋ, ਬਹੁਤ ਸਪੀਡ ਨਾਲ ਇਹ ਚੱਲਦੀ ਹੈ। ਇਹ ਅਚਾਰ ਪਾ ਕੇ ਪਸ਼ੂਆਂ ਨੂੰ ਸਾਲ ਭਰ ਖਵਾਇਆ ਜਾਂਦਾ। ਪਰ ਤੁਹਾਨੂੰ ਦੱਸਿਆ ਜਾਵੇ ਕਿ ਵਿਦੇਸ਼ਾਂ ਦੇ ਵਿੱਚ ਇਹ ਅਚਾਰ ਸਿਰਫ ਸਿਆਲ ਵਾਸਤੇ ਹੀ ਪਾਇਆ ਜਾਂਦਾ ਹੈ, ਤਾਂ ਕਿ ਪਸ਼ੂ ਨੂੰ ਗਰਮੈਸ਼ ਮਿਲ ਸਕੇ ਅਤੇ ਹਰੇ ਚਾਰੇ ਦੀ ਘਾਟ ਹੁੰਦੀ ਹੈ ਉਦੋਂ, ਜਦੋਂ ਬਰਫਾਂ ਪੈਂਦੀਆਂ ਉੱਥੇ, ਉਦੋਂ ਇਹ ਮੱਕੀ ਦਾ ਅਚਾਰ ਪਾਇਆ ਜਾਂਦਾ। ਪਰ ਆਪਣੇ ਲੋਕ ਆਮ ਹੀ ਇਹਨੂੰ ਪਾਉਣ ਲੱਗ ਗਏ ਗਰਮੀਆਂ ਸਰਦੀਆਂ ਦੇ ਵਿੱਚ। ਵੈਸੇ ਤਾਂ ਆਪਣੇ ਸਰਦੀ ਇੰਨੀ ਪੈਂਦੀ ਨਹੀਂ ਵਿਦੇਸ਼ਾਂ ਜਿੰਨੀ, ਅਤੇ ਪਰ ਫਿਰ ਵੀ ਆਪਾਂ ਇਹਨਾਂ ਦਾ ਜ਼ਿਆਦਾ ਉਪਯੋਗ ਕਰਨ ਲੱਗ ਗਏ। ਇਸ ਕਰਕੇ ਸਾਡੇ ਦੁੱਧ ਦੇ ਵਿੱਚ ਵੀ ਗਿਰਾਵਟ ਆ ਗਈ, ਪੀਣ ਯੋਗ ਨਹੀਂ ਰਿਹਾ। ਵਿੱਚ ਤਾਂ ਘਰ ਹੈ ਜਿਹੜੇ ਤਕਰੀਬਨ ਅਚਾਰ ਹੀ ਪਾਉਂਦੇ ਨੇ, ਉਹਦੇ ਨਾਲ ਤੂੜੀ ਜਾਂ ਹਰਾ ਨਹੀਂ ਪਾਉਂਦੇ। ਇਹਨਾਂ ਨਾਲ ਹਰਾ ਜਾਂ ਤੂੜੀ ਪਾਉਣੀ ਚਾਹੀਦੀ ਹੈ, ਤਾਂ ਕਿ ਪਸ਼ੂ ਨੂੰ ਬਰਾਬਰ ਮਿਕਸਚਰ ਮਿਲ ਸਕੇ। ਵਿਦੇਸ਼ਾਂ ਦੇ ਵਿੱਚ ਇਹ ਪਸ਼ੂ ਖੁੱਲ੍ਹੇ ਹੁੰਦੇ ਨੇ, ਉਹ ਆਪਦੀ ਮਰਜ਼ੀ ਮੁਤਾਬਕ ਖਾਂਦੇ, ਜਿਹੜੀ ਚੀਜ਼ ਦੀ ਉਹਨੂੰ ਲੋੜ ਆ ਉਹ ਖਾਂਦੇ ਨੇ। ਆਪਣੇ ਪਸ਼ੂਆਂ ਦੇ ਗਲ 'ਚ ਸੰਗਲ ਹੁੰਦੇ ਹੈ, ਆਪਾਂ ਉਹਨਾਂ ਦੀ ਖੁਰਲੀ 'ਚ ਜੋ ਕੁਛ ਪਾਉਂਦੇ, ਉਹਨਾਂ ਨੂੰ ਮਜਬੂਰੀ ਬਸ ਖਾਣਾ ਪੈਂਦਾ। ਇਹ ਉਹ ਬੇਸ਼ੱਕ ਨਾ ਲਾਇਕ ਕਰਦੇ ਹੁਣ, ਫਿਰ ਵੀ ਉਹਨਾਂ ਨੂੰ ਖਾਣਾ ਪੈਂਦਾ। ਅਚਾਰ, ਸਿਰਫ ਅਚਾਰ ਪਾਉਣਾ ਚੰਗੀ ਗੱਲ ਨਹੀਂ ਹੈ ਵੀ ਪਸ਼ੂਆਂ ਨੂੰ ਗਰਮੀਆਂ 'ਚ ਵੀ ਅਚਾਰ ਪਾਇਆ ਜਾਵੇ, ਇਹਦਾ ਉਪਯੋਗ ਸਰਦੀਆਂ ਵਿੱਚ ਹੀ ਕੀਤਾ ਜਾਵੇ ਔਰ ਸੀਮਤ ਮਾਤਰਾ 'ਚ ਕੀਤਾ ਜਾਵੇ। ਜਦੋਂ ਅਸੀਂ ਇਹਨੂੰ ਹਰ ਵਕਤ ਪਾਉਂਦੇ ਹਾਂ ਤਾਂ ਉਹ ਦੁੱਧ ਦੇ ਵਿੱਚ ਵੀ ਇਫੈਕਟ ਆਉਂਦਾ, ਦੁੱਧ ਪੀਣ ਜੋਗਾ ਨਹੀਂ ਰਹਿੰਦਾ। ਬਹੁਤ ਵਧੀਆ ਸਿਸਟਮ ਹੈ ਇਹ ਅਚਾਰ ਵਾਲਾ, ਪਰ ਇਹਨੂੰ ਪਾਇਆ ਸਿਆਲ 'ਚ ਜਾਣਾ ਚਾਹੀਦਾ ਹੈ। ਗਰਮੀਆਂ ਦੇ ਵਿੱਚ ਸਾਨੂੰ, ਸਿਆਲ ਦੇ ਵਿੱਚ ਵੀ ਇਹਨੂੰ ਤੂੜੀ ਨਾਲ, ਹਰਿਆਂ ਨਾਲ ਰਲਾ ਕੇ ਪਾਉਣਾ ਚਾਹੀਦਾ, ਕੁਛ ਮਾਤਰਾ ਦੇ ਵਿੱਚ ਪਾਉਣਾ ਚਾਹੀਦਾ ਅਤੇ ਪਸ਼ੂਆਂ ਨੂੰ ਹਰ ਵਕਤ ਅਚਾਰ ਨਹੀਂ ਖਵਾਉਣਾ ਚਾਹੀਦਾ। ਆਪਾਂ ਸੌਖ ਦੇ ਵਿੱਚ ਵੜ ਗਏ ਵੀ ਅਚਾਰ ਇੱਕ ਵਾਰੀ ਪਾ ਦਿਓ, ਮੁੜ ਕੇ ਹਰੇ ਵੱਢਣ ਦੀ ਲੋੜ ਨਹੀਂ ਪੈਣੀ। ਅਤੇ ਇਸ ਕਰਕੇ ਆਪਾਂ ਅਚਾਰ ਪਾ ਦਿੰਦੇ ਹਾਂ ਅਤੇ ਹਰੇ ਤਾਂ ਤਕਰੀਬਨ ਆਮ ਲੋਕ ਬੀਜਣੋਂ ਹਟ ਹੀ ਗਏ।